ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਅਸੀਂ ਇੱਕ ਵਾਰੀ ਫਿਰ ਹਾਜ਼ਰ ਹਾਂ ਕਿ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ ਕਿ ਪਰਮੇਸ਼ਵਰ ਉਹਨਾਂ ਦੇ ਜੀਵਨ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਪਰਮੇਸ਼ਵਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇ। ਜਿਹੜੇ ਸਾਡੀ ਵੀਡੀਓ ਨੂੰ ਲਾਈਕ ਕਰਦੇ, ਸ਼ੇਅਰ ਕਰਦੇ ਔਰ ਸਬਸਕ੍ਰਾਈਬ ਕਰਦੇ ਆ ਔਰ ਹੋਰਾਂ ਤੱਕ ਪਹੁੰਚਾਉਂਦੇ ਆ ਕਿ ਪਰਮੇਸ਼ਵਰ ਦਾ ਵਚਨ ਔਰ ਸਾਡੀਆਂ ਪ੍ਰਾਰਥਨਾਵਾਂ ਉਹਨਾਂ ਦੇ ਜੀਵਨ ਵਿੱਚ ਆਪਣੇ ਕੰਮਾਂ ਨੂੰ, ਪਰਮੇਸ਼ਵਰ ਦੇ ਕੰਮਾਂ ਨੂੰ ਪ੍ਰਗਟ ਕਰੇ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ ਔਰ ਪਰਮੇਸ਼ਵਰ ਇੱਕ ਇੱਕ ਦੇ ਜੀਵਨ ਵਿੱਚ ਭਲਾਈ ਕਰੇ। ਆਈਏ, ਸਾਡੀ ਅੱਜ ਦੀ ਪ੍ਰਾਰਥਨਾ ਉਹ ਭੈਣ ਭਰਾਵਾਂ ਲਈ ਆ ਜਿਹੜੇ ਦੁਸ਼ਟ ਆਤਮਾ ਦੇ ਜਕੜੇ ਆ, ਜਿਨ੍ਹਾਂ ਦੇ ਜੀਵਨ ਵਿੱਚ ਸ਼ੈਤਾਨ ਕੰਮ ਕਰਦਾ ਆ ਕਿਸੇ ਵੀ ਵਜ੍ਹਾ ਦੇ ਨਾਲ। ਅਸੀਂ ਉਹਨਾਂ ਲਈ ਅੱਜ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਗੰਦੀਆਂ ਦੁਸ਼ਟ ਆਤਮਾ ਤੋਂ ਆਜ਼ਾਦ ਕਰੇ ਔਰ ਪਰਮੇਸ਼ਵਰ ਉਹਨਾਂ ਦੇ ਜੀਵਨ ਵਿੱਚ ਇੱਕ ਅੱਛਾ ਔਰ ਚੰਗਾ ਚੋਖਾ ਜੀਵਨ ਦੇਵੇ। ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ ਔਰ ਪਰਮੇਸ਼ਵਰ ਸਾਰਿਆਂ ਨੂੰ ਆਸ਼ੀਸ਼ ਦੇ। ਸਾਰੇ ਮੇਰੇ ਨਾਲ ਪ੍ਰਾਰਥਨਾ ਕਰੀਏ ਉਹ ਭੈਣ ਭਰਾਵਾਂ ਲਈ। ਪਰਮੇਸ਼ਵਰ ਤੁਹਾਨੂੰ ਵੀ ਬਹੁਤ ਸਾਰੀ ਬਰਕਤ ਔਰ ਆਸ਼ੀਸ਼ ਦੇਵੇਗਾ। Hallelujah, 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 hallelujah. ਤੁਹਾਡਾ ਧੰਨਵਾਦ ਹੋ ਯਿਸੂ ਰਾਜਾ, ਤੁਹਾਡਾ ਧੰਨਵਾਦ ਹੋ। ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਮਿਲੇ ਪਿਆਰੇ ਪਰਮੇਸ਼ਵਰ ਜੀ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਮਿਲੇ। ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਦੀ ਵਡਿਆਈ ਕਰਦੀ ਹਾਂ ਯਿਸੂ ਰਾਜਾ। ਅੱਜ ਦਾ ਸਾਡਾ ਪ੍ਰਾਰਥਨਾ ਦਾ ਜੋ ਵਿਸ਼ਾ ਆ, ਅਸੀਂ ਤੁਹਾਡੇ ਚਰਨਾਂ ਵਿੱਚ ਲੈ ਕੇ ਆਏ ਪਿਆਰੇ ਪਰਮੇਸ਼ਵਰ ਜੀ, ਉਹ ਭੈਣ ਭਰਾਵਾਂ ਲਈ, ਉਹ ਬੱਚਿਆਂ ਲਈ ਪਿਆਰੇ ਪਰਮੇਸ਼ਵਰ, ਉਹ ਨੌਜਵਾਨਾਂ ਲਈ ਜਿਨ੍ਹਾਂ ਦੇ ਜੀਵਨ ਵਿੱਚ ਦੁਸ਼ਟ ਆਤਮਾ ਕੰਮ ਕਰਦਾ ਕਿਸੇ ਵੀ ਤਰ੍ਹਾਂ ਪਿਆਰੇ ਪਰਮੇਸ਼ਵਰ ਜੀ, ਉਹ ਸਾਰੀਆਂ ਹੀ ਗੰਦੀਆਂ ਦੁਸ਼ਟ ਆਤਮਾ ਨੂੰ ਅਸੀਂ ਤੁਹਾਡੇ ਨਾਂ ਦੇ ਦੁਆਰਾ ਹੁਕਮ ਦਿੰਦੇ ਹਾਂ ਔਰ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀਆਂ ਜਾਣ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਇੱਕ ਇੱਕ ਨੂੰ ਛੂਏ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਨੂੰ ਆਜ਼ਾਦ ਕਰੇ ਯਿਸੂ ਰਾਜਾ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਨੂੰ ਆਜ਼ਾਦ ਕਰੇ ਪਿਆਰੇ ਪਰਮੇਸ਼ਵਰ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਸਵਰਗੀ ਪਿਤਾ ਤੁਹਾਡਾ ਸ਼ੁਕਰ ਕਰਦੇ ਹਾਂ, ਸਵਰਗੀ ਪਿਤਾ ਤੁਹਾਡਾ ਸ਼ੁਕਰ ਕਰਦੇ ਹਾਂ, ਸਵਰਗੀ ਪਿਤਾ ਤੁਹਾਡਾ ਸ਼ੁਕਰ ਕਰਦੇ ਹਾਂ। ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਨੌਜਵਾਨ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਇੱਕ ਇੱਕ ਬੱਚੇ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਇੱਕ ਇੱਕ ਭੈਣ ਭਰਾ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ ਯਿਸੂ ਰਾਜਾ। ਇੱਕ ਇੱਕ ਤੇ ਦਇਆ ਕਰੋ ਪਿਆਰੇ ਪਰਮੇਸ਼ਵਰ, ਇੱਕ ਇੱਕ ਤੇ ਰਹਿਮ ਕਰੋ ਪਿਆਰੇ ਪਰਮੇਸ਼ਵਰ। ਹਰ ਤਰ੍ਹਾਂ ਦੀਆਂ ਦੁਸ਼ਟ ਆਤਮਾ ਗੰਦੀਆਂ ਪਿਆਰੇ ਪਰਮੇਸ਼ਵਰ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀਆਂ ਜਾਣ ਪਿਆਰੇ ਪਰਮੇਸ਼ਵਰ। ਲੜਾਈ ਝਗੜੇ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀਆਂ ਜਾਣ। ਵਿਭਚਾਰ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀਆਂ ਜਾਣ। ਡਰਾਵਨੇ ਸੁਪਨੇ ਲਿਆਉਣ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਚਲੀਆਂ ਜਾਣ ਪਿਆਰੇ ਪਰਮੇਸ਼ਵਰ। ਹਰ ਤਰ੍ਹਾਂ ਦੀਆਂ ਬਿਮਾਰੀ ਲਿਆਉਣ ਵਾਲੀਆਂ ਗੰਦੀਆਂ ਦੁਸ਼ਟ ਆਤਮਾ, ਕਰਜ਼ੇ ਵਿੱਚ ਫਸਾਉਣ ਵਾਲੀਆਂ ਗੰਦੀਆਂ ਦੁਸ਼ਟ ਆਤਮਾ, ਹਰ ਤਰ੍ਹਾਂ ਦੇ ਮਾੜੇ ਕੰਮ ਕਰਾਉਣ ਵਾਲੀਆਂ ਗੰਦੀਆਂ ਦੁਸ਼ਟ ਆਤਮਾ ਯਿਸੂ ਰਾਜਾ ਇੱਕ ਇੱਕ ਦੇ ਪਿਆਰੇ ਪਰਮੇਸ਼ਵਰ ਜੀਵਨ ਨੂੰ ਛੱਡ ਕੇ ਪਿਆਰੇ ਪਰਮੇਸ਼ਵਰ ਜਾਂਦੀਆਂ ਰਹਿਣ। ਸਾਮਰਥੀਏ ਪਿਤਾ, ਇਸੀ ਵਕਤ ਤੁਹਾਡਾ ਸਾਮਰਥ ਪਿਆਰੇ ਪਰਮੇਸ਼ਵਰ ਇੱਕ ਇੱਕ ਦੇ ਜੀਵਨ 'ਚ ਕਾਰਯ ਕਰੇ ਯਿਸੂ ਰਾਜਾ। ਹਰ ਗੰਦੀ ਦੁਸ਼ਟ ਆਤਮਾ ਤੁਹਾਡੇ ਨਾਂ ਦੇ ਦੁਆਰਾ ਜਾਂਦੀ ਰਹੇ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ। ਤੁਸੀਂ ਇੱਕ ਇੱਕ ਨੂੰ ਰਿਹਾ ਕਰੋ, ਇੱਕ ਇੱਕ ਨੂੰ ਆਜ਼ਾਦ ਕਰੋ ਪਿਆਰੇ ਪਰਮੇਸ਼ਵਰ।
ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਤੁਹਾਡਾ ਹੀ ਧੰਨਵਾਦ ਹੋ ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਹੋ ਯਿਸੂ ਰਾਜਾ। ਸਾਰਾ ਆਦਰ, ਸਾਰਾ ਜਲਾਲ, ਸਾਰੀ ਮਹਿਮਾ ਤੁਹਾਡੇ ਨਾਂ ਨੂੰ ਮਿਲੇ ਯਿਸੂ ਰਾਜਾ। ਸਾਰੀ ਮਹਿਮਾ ਤੁਹਾਡੇ ਨਾਂ ਨੂੰ ਮਿਲੇ ਯਿਸੂ ਰਾਜਾ। ਸਾਰੀ ਮਹਿਮਾ ਮੇਰੇ ਪ੍ਰਭੂ ਯਿਸ਼ੂ ਮਸੀਹ ਨੂੰ ਮਿਲੇ ਯਿਸੂ ਜੀ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। Hallelujah, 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 hallelujah. ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ। ਇੱਕ ਇੱਕ ਦੇ ਜੀਵਨ 'ਚ ਕੰਮ ਕਰੋ ਪਿਆਰੇ ਪਰਮੇਸ਼ਵਰ, ਇੱਕ ਇੱਕ ਜੀਵਨ 'ਚ ਕੰਮ ਕਰੋ ਪਿਆਰੇ ਪਰਮੇਸ਼ਵਰ। ਮੈਂ ਆਪਣੇ ਪੂਰੇ ਵਰਲਡ ਲਈ ਪ੍ਰਾਰਥਨਾ ਕਰਦੀ ਪਿਆਰੇ ਪਰਮੇਸ਼ਵਰ, ਇਹ ਪੂਰੇ ਸੰਸਾਰ ਉੱਤੇ ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਵਰ। ਸਭ ਜਾਣ ਜਾਣ ਪਿਆਰੇ ਪਰਮੇਸ਼ਵਰ, ਸੱਚਮੁੱਚ ਤੁਸੀਂ ਜ਼ਿੰਦਾ ਖੁਦਾ ਹੋ, ਤੁਸੀਂ ਪਵਿੱਤਰ ਖੁਦਾ ਹੋ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਔਰ ਤੁਸੀਂ ਸਾਰੀਆਂ ਚੀਜ਼ਾਂ ਦਾ ਹੱਲ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਜੀ। ਤੁਹਾਡਾ ਹੀ ਧੰਨਵਾਦ ਕਰਦੇ ਹਾਂ, ਤੁਹਾਡਾ ਹੀ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ। ਤੁਸੀਂ ਜ਼ਮੀਨ ਅਸਮਾਨ ਬਣਾਉਣ ਵਾਲੇ ਪਰਮੇਸ਼ਵਰ ਹੋ, ਤੁਸੀਂ ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਹੋ ਯਿਸੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਪਵਿੱਤਰ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਜਿੰਨੇ ਸਾਡੀ ਇਸ ਵੀਡੀਓ ਦੇ ਨਾਲ ਜੁੜਨ ਪਿਆਰੇ ਪਰਮੇਸ਼ਵਰ, ਕਦੂਸ ਮਿਹਰਬਾਨ, ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮ ਕਰੋ, ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮ ਕਰੋ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ। ਹਰ ਤਰ੍ਹਾਂ ਦੀਆਂ ਗੰਦੀਆਂ ਦੁਸ਼ਟ ਆਤਮਾ ਦਾ ਆਜ਼ਾਦ ਕਰੋ। ਹਰ ਤਰ੍ਹਾਂ ਦੀਆਂ ਪਿਆਰੇ ਪਰਮੇਸ਼ਵਰ ਗੰਦੀਆਂ ਦੁਸ਼ਟ ਆਤਮਾ ਨੂੰ ਆਪਣੀ ਪਵਿੱਤਰ ਆਤਮਾ ਦੇ ਦੁਆਰਾ ਭਸਮ ਕਰ ਦਿਓ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਵਰ। ਇੱਕ ਇੱਕ ਨੂੰ ਸਾਮਰਥ ਬਖਸ਼ੋ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇੱਕ ਇੱਕ ਜੀਵਨ ਚ ਕਾਰਯ ਕਰੇ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇੱਕ ਇੱਕ ਜੀਵਨ ਚ ਕਾਰਯ ਕਰੇ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਯੀਸੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਯੀਸ਼ੂ ਜੀ, ਤੁਹਾਡਾ ਹੀ ਧੰਨਵਾਦ ਕਰਦੇ ਹਾਂ ਯੀਸ਼ੂ ਜੀ, ਤੁਹਾਡਾ ਹੀ ਧੰਨਵਾਦ ਕਰਦੇ ਹਾਂ। ਨਜ਼ਾਤ ਤੁਹਾਡੇ ਤੋਂ ਆ, ਸ਼ਿਫਾ ਤੁਹਾਡੇ ਤੋਂ ਆ, ਆਜ਼ਾਦੀ ਤੁਹਾਡੇ ਤੋਂ ਆ ਯੀਸ਼ੂ ਰਾਜਾ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਹੀ ਸ਼ੁਕਰ ਹੋ। ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ। ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਇਬਰਾਹਿਮ, ਇਸਹਾਕ, ਯਕੂਬ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਕੂਬ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਤੁਹਾਡਾ ਧੰਨਵਾਦ ਕਰਦੇ ਹਾਂ। ਯੀਸ਼ੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੇ ਹਾਂ। ਯੀਸ਼ੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਸਤੂਤੀਆਂ ਦੇ ਜੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਪਿਆਰੇ ਪਰਮੇਸ਼ਵਰ।
ਇੱਕ ਵਾਰ ਫਿਰ ਤੋਂ ਪਿਆਰੇ ਪਰਮੇਸ਼ਵਰ, ਮੈਂ ਤੁਹਾਡੀ ਹਜ਼ੂਰੀ ਵਿੱਚ ਉਹ ਭੈਣ ਭਰਾਵਾਂ ਲਈ, ਉਹ ਬੱਚਿਆਂ ਲਈ, ਨੌਜਵਾਨਾਂ ਲਈ ਪ੍ਰਾਰਥਨਾ ਕਰਦੀ ਯਿਸੂ ਰਾਜਾ। ਇੱਕ ਇੱਕ ਨੂੰ ਛੂਓ ਪਿਆਰੇ ਪਰਮੇਸ਼ਵਰ, ਇੱਕ ਇੱਕ ਨੂੰ ਛੂਓ ਪਿਆਰੇ ਪਰਮੇਸ਼ਵਰ। ਡਰ ਵਾਲੀ ਗੰਦੀ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਂਦੀ ਰਹੇ। ਸੁਪਨਿਆਂ ਦੇ ਦੁਆਰਾ ਡਰਾਉਣ ਵਾਲੀ ਗੰਦੀ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਂਦੀ ਰਹੇ। ਜਿਨ੍ਹਾਂ ਨੂੰ ਆਪਣੇ ਘਰਾਂ ਵਿੱਚੋਂ ਡਰ ਲੱਗਦਾ ਪਿਆਰੇ ਪਰਮੇਸ਼ਵਰ, ਉਹ ਗੰਦੀ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਂਦੀ ਰਹੇ। ਤੁਸੀਂ ਦਲੇਰੀ ਵਾਲਾ ਆਤਮਾ ਦੇਣ ਵਾਲੇ ਪਰਮੇਸ਼ਵਰ ਹੋ, ਤੁਸੀਂ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ, ਕਿਉਂਕਿ ਸ਼ਿਫਾ ਤੁਹਾਡੇ ਤੋਂ ਆ ਯਿਸੂ ਰਾਜਾ, ਮੁਕਤੀ ਤੁਹਾਡੇ ਤੋਂ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਇੱਕ ਇੱਕ ਨੂੰ ਨਰੋਇਆਂ ਕਰੋ ਪਿਆਰੇ ਪਰਮੇਸ਼ਵਰ, ਇੱਕ ਇੱਕ ਨੂੰ ਚੰਗਿਆਂ ਕਰੋ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੀ ਹਾਂ ਮੈਂ ਪਿਆਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਮੈਂ ਵਿਸ਼ਵਾਸ ਕਰਦੀ, ਮੈਂ ਜਿੰਨੇ ਭੈਣ ਭਰਾਵਾਂ ਲਈ ਪ੍ਰਾਰਥਨਾ ਕੀਤੀ ਪਿਆਰੇ ਪਰਮੇਸ਼ਵਰ, ਉਹਨਾਂ ਨੇ ਆਪਣੇ ਜੀਵਨਾਂ ਵਿੱਚ ਇਹ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ, ਕਬੂਲ ਕੀਤਾ ਯਿਸੂ ਰਾਜਾ, ਔਰ ਉਹਨਾਂ ਦੇ ਵਿਸ਼ਵਾਸ ਦੇ ਦੁਆਰਾ ਤੁਸੀਂ ਇੱਕ ਇੱਕ ਨੂੰ ਫਲ ਦੇਣ ਵਾਲੇ ਪਰਮੇਸ਼ਵਰ ਹੋ, ਇੱਕ ਇੱਕ ਨੂੰ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ, ਔਰ ਇੱਕ ਇੱਕ ਨੂੰ ਹਰ ਡਰ ਵਾਲੀ ਗੰਦੀ ਦੁਸ਼ਟ ਆਤਮਾ ਤੋਂ ਆਜ਼ਾਦ ਕਰਨ ਵਾਲੇ ਪਰਮੇਸ਼ਵਰ। ਤੁਸੀਂ ਕਿਹਾ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ ਯਿਸੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਮੇਰੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ।